ਕੀ ਭਾਰਤ ਦੇ ਪ੍ਰਧਾਨ ਮੰਤਰੀ ਚੇਂਜ ਹੋਣ ਵਾਲੇ ਨੇ? ਕੀ ਦੇਸ਼ ਨੂੰ ਨਵਾਂ ਗ੍ਰਹਿ ਮੰਤਰੀ ਮਿਲਣ ਵਾਲਾ ਹੈ? ਕੀ ਆਰਐਸਐਸ ਬੀਜੇਪੀ ਤੋਂ ਨਾਰਾਜ਼ ਚੱਲ ਰਹੀ ਹੈ? ਮੋਹਨ ਭਗਵਤ ਨੇ ਕਿਹੜੇ ਨਵੇਂ ਖੁਲਾਸੇ ਕੀਤੇ ਨੇ? ਸਾਰੇ ਵਿਵਾਦ ਤੇ ਹੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਅਪੀਲ ਹੈ ਕਿ ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਹਲੇ ਤੱਕ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਧੰਨਵਾਦੀ ਹੋਵਾਂਗੇ। ਪਹਿਲਾਂ ਗੱਲ ਆਰਐਸਐਸ ਦੀ ਕਰਦੇ ਹਾਂ। ਉਹਨਾਂ ਨੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਬਦਲਣ ਨੂੰ ਲੈ ਕੇ ਕਈ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਸਪਸ਼ਟ ਕੀਤਾ ਕਿ ਉਹਨਾਂ ਨੇ ਆਪਣੇ ਸਹਿਯੋਗੀ ਸੰਗਠਨਾਂ ਦੇ ਅੰਦਰੂਨੀ ਮਾਮਲਿਆਂ ਤੇ ਫੈਸਲੇ ਨਹੀਂ ਲਏ ਅਤੇ ਸੰਗਠਨ ਆਪਣੇ ਮਾਮਲਿਆਂ ਨੂੰ ਨਜਿੱਠਣ ਅਤੇ ਪ੍ਰਬੰਧਨ ਲਈ ਆਜ਼ਾਦ ਅਤੇ ਸਵੈ ਨਿਰਭਰ ਨੇ। ਬੀਜੇਪੀ ਨਾਲ ਸੰਬੰਧਾਂ ਤੇ ਇਸ ਧਾਰਨਾ ਬਾਰੇ ਸਵਾਲ ਦੇ ਜਵਾਬ ਵਿੱਚ ਕਿ ਸੰਘ ਆਪਣੇ ਸੰਗਠਨਾਂ ਨਾਲ ਸੰਬੰਧਿਤ ਹਰ ਚੀਜ਼ ਦਾ ਫੈਸਲਾ ਕਰਦਾ ਹੈ, ਉਸ ਸੰਬੰਧੀ ਆਰਐਸਐਸ ਮੁਖੀ ਮੋਹਨ ਭਗਵਤ ਨੇ ਕਿਹਾ ਕਿ ਆਰਐਸਐਸ ਇਹਨਾਂ ਚੀਜ਼ਾਂ ਦਾ ਫੈਸਲਾ ਨਹੀਂ ਕਰਦਾ। ਭਗਵਤ ਨੇ ਨਵੇਂ ਬੀਜੇਪੀ ਪ੍ਰਧਾਨ ਦੀ ਚੋਣ ਵਿੱਚ ਦੇਰੀ ਬਾਰੇ ਸਵਾਲ ਦੇ ਜਵਾਬ ਵਿੱਚ ਕਿਹਾ ਕਿ ਇਹ ਕਹਿਣਾ ਕਿ ਆਰਐਸਐਸ ਹਰ ਫੈਸਲਾ ਕਰਦਾ ਪੂਰੀ ਤਰ੍ਹਾਂ ਗਲਤ ਹੈ। ਜੇ ਅਸੀਂ ਫੈਸਲਾ ਕਰ ਰਹੇ ਹੁੰਦੇ ਤਾਂ ਕੀ ਇਸ ਵਿੱਚ ਇੰਨਾ ਸਮਾਂ ਲੱਗਦਾ? ਉਹਨਾਂ ਬੀਜੇਪੀ ਨੂੰ ਸੁਨੇਹਾ ਦਿੰਦਿਆਂ ਕਿਹਾ ਕਿ ਆਪਣਾ ਸਮਾਂ ਲਓ, ਸਾਡੇ ਕੋਲ ਕਹਿਣ ਲਈ ਕੁਝ ਨਹੀਂ ਹੈ। ਭਗਵਤ ਨੇ ਇਹ ਵੀ ਕਿਹਾ ਕਿ ਆਰਐਸਐਸ ਦਾ ਆਪਣਾ ਕਿਸੇ ਵੀ ਸੰਗਠਨ ਨਾਲ ਕੋਈ ਝਗੜਾ ਨਹੀਂ ਹੈ, ਕਿਉਂਕਿ ਸਾਰੇ ਰਾਸ਼ਟਰ ਪਹਿਲਾਂ ਦੇ ਟੀਚੇ ਤਹਿਤ ਚਲਾਏ ਜਾਂਦੇ ਸਨ। ਉਹਨਾਂ ਕਿਹਾ ਕਿ ਸਾਡਾ ਕੇਂਦਰ ਸੂਬਿਆਂ ਦੀਆਂ ਸਾਰੀਆਂ ਸਰਕਾਰਾਂ ਨਾਲ ਚੰਗਾ ਤਾਲਮੇਲ ਹੈ, ਪਰ ਪ੍ਰਣਾਲੀ ਵਿੱਚ ਕਈ ਵਾਰ ਅੰਦਰੂਨੀ ਵਿਰੋਧਤਾ ਹੁੰਦੀਆਂ ਨੇ। ਭਾਵੇਂ ਕੁਰਸੀ ਤੇ ਬੈਠਾ ਵਿਅਕਤੀ ਸਾਡੇ ਨਾਲ ਸੌ ਫੀਸਦੀ ਹੈ, ਪਰ ਉਸ ਨੂੰ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਸਾਨੂੰ ਉਸ ਨੂੰ ਆਜ਼ਾਦੀ ਦੇਣੀ ਪਵੇਗੀ। ਕਿਤੇ ਵੀ ਕੋਈ ਗਿਲਾ ਸ਼ਿਕਵਾ ਨਹੀਂ ਹੈ। ਭਗਵਤ ਨੇ ਕਿਹਾ ਕਿ ਕਈ ਵਾਰ ਝਗੜੇ ਦੀ ਦਿੱਖ ਹੋ ਸਕਦੀ ਹੈ। ਉਹਨਾਂ ਬੀਜੇਪੀ ਨਾਲ ਤਣਾਅ ਦੀਆਂ ਗੱਲਾਂ ਨੂੰ ਖਾਰਜ ਕਰਦਿਆਂ ਕਿਹਾ ਕਿ ਸਾਡੇ ਵਿਚਾਰਾਂ ਵਿੱਚ ਮਤਭੇਦ ਹੋ ਸਕਦੇ ਨੇ, ਪਰ ਸਾਡੇ ਦਿਲ ਵਿੱਚ ਕਦੇ ਵੀ ਮਤਭੇਦ ਨਹੀਂ ਹੁੰਦੇ। ਉਹਨਾਂ ਕਿਹਾ ਕਿ ਆਰਐਸਐਸ ਅਤੇ ਇਸ ਦੇ ਸੰਗਠਨ ਰਾਸ਼ਟਰ ਪਹਿਲਾਂ ਦੀ ਨੀਤੀ ਤੇ ਕੰਮ ਕਰਦੇ ਨੇ ਤੇ ਇਸ ਲਈ ਮਤਭੇਦ ਸੁਲਝਾਏ ਗਏ ਸਨ। ਉਹਨਾਂ ਕਿਹਾ ਕਿ ਮਤਭੇਦ ਵਿਚਾਰਧਾਰਾਵਾਂ ਤੋਂ ਪੈਦਾ ਹੁੰਦੇ ਨੇ। ਸਾਡੇ ਵਿਚਾਰਾਂ ਵਿੱਚ ਕੁਝ ਮਤਭੇਦ ਹੋ ਸਕਦੇ ਨੇ, ਪਰ ਇਰਾਦੇ ਵਿੱਚ ਕੋਈ ਮਤਭੇਦ ਨਹੀਂ ਹਨ। ਇਸ ਸਵਾਲ ਤੇ ਕਿ ਕੀ ਆਰਐਸਐਸ ਆਪਣੇ ਸੰਗਠਨਾਂ ਲਈ ਸਭ ਕੁਝ ਫੈਸਲਾ ਲੈਂਦਾ, ਭਗਵਤ ਨੇ ਕਿਹਾ ਕਿ ਪੂਰੀ ਤਰ੍ਹਾਂ ਗਲਤ ਹੈ। ਉਹਨਾਂ ਕਿਹਾ ਕਿ ਇਹ ਕਦੇ ਨਹੀਂ ਹੋ ਸਕਦਾ। ਮੈਂ ਸ਼ਾਖਾਵਾਂ ਚਲਾਉਂਦਾ ਹਾਂ, ਮੈਂ ਉੱਥੇ ਇੱਕ ਮਾਹਿਰ ਹਾਂ। ਉਹ ਬੀਜੇਪੀ ਸਰਕਾਰ ਚਲਾਉਂਦੇ ਨੇ, ਇਹ ਉਹਨਾਂ ਦੀ ਮੁਹਾਰਤ ਹੈ। ਅਸੀਂ ਉਹਨਾਂ ਨੂੰ ਸੁਝਾਅ ਦੇ ਸਕਦੇ ਹਾਂ, ਪਰ ਫੈਸਲੇ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਉਹਨਾਂ ਦਾ ਅਤੇ ਸਾਡਾ ਖੇਤਰ ਵਿੱਚ ਸਾਡਾ। ਆਰਐਸਐਸ ਮੁਖੀ ਮੋਹਨ ਭਗਵਤ ਨੇ ਦਾਅਵਾ ਕੀਤਾ ਕਿ ਉਹਨਾਂ ਕਦੇ ਵੀ ਨਹੀਂ ਕਿਹਾ ਕਿ ਉਹ ਪਚੱਤਰ ਸਾਲ ਦੀ ਉਮਰ ਵਿੱਚ ਸੇਵਾ ਮੁਕਤ ਹੋ ਜਾਣਗੇ ਜਾਂ ਕਿਸੇ ਨੂੰ ਇਸ ਉਮਰ 'ਚ ਸੇਵਾ ਮੁਕਤ ਹੋਣਾ ਚਾਹੀਦਾ। ਭਗਵਤ ਦੀਆਂ ਟਿੱਪਣੀਆਂ ਨੇ ਨੇਤਾਵਾਂ ਦੀ ਸੇਵਾ ਮੁਕਤੀ ਬਾਰੇ ਉਹਨਾਂ ਦੀਆਂ ਹਾਲੀਆ ਟਿੱਪਣੀਆਂ ਤੇ ਕਿਆਸਰਾਈਆਂ ਨੂੰ ਵਿਰਾਮ ਲਗਾ ਦਿੱਤਾ, ਜਿਸ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹਵਾਲੇ ਵਜੋਂ ਦੇਖਿਆ ਜਾ ਰਿਹਾ ਸੀ। ਮੋਦੀ ਅਤੇ ਭਗਵਤ ਦੋਵੇਂ ਅਗਲੇ ਮਹੀਨੇ ਪਚੱਤਰ ਸਾਲ ਦੇ ਹੋ ਜਾਣਗੇ। ਮੋਹਨ ਭਗਵਤ ਨੇ ਇੱਕ ਸਵਾਲ ਦੇ ਜਵਾਬ ਵਿੱਚ ਕਿਹਾ ਕਿ ਅਸੀਂ ਜ਼ਿੰਦਗੀ ਵਿੱਚ ਕਿਸੇ ਵੀ ਸਮੇਂ ਸੇਵਾ ਮੁਕਤ ਹੋਣ ਲਈ ਤਿਆਰ ਹਾਂ ਤੇ ਜਿੰਨਾ ਚਿਰ ਸੰਘ ਚਾਹੁੰਦਾ ਹੈ ਕਿ ਅਸੀਂ ਕੰਮ ਕਰੀਏ, ਕੰਮ ਕਰਨ ਲਈ ਤਿਆਰ ਹਾਂ। ਪਚੱਤਰ ਸਾਲ ਦੀ ਉਮਰ ਵਿੱਚ ਸੇਵਾ ਮੁਕਤ ਹੋਣ ਦੇ ਮੁੱਦੇ ਤੇ ਭਗਵਤ ਨੇ ਕਿਹਾ ਕਿ ਉਹਨਾਂ ਨੇ ਹਾਲ ਹੀ ਵਿੱਚ ਨਾਗਪੁਰ ਵਿੱਚ ਮਰਹੂਮ ਆਰਐਸਐਸ ਨੇਤਾ ਮੋਰੋਪੰਤ ਪਿੰਗਲੇ ਦਾ ਹਵਾਲਾ ਦਿੱਤਾ ਸੀ। ਭਗਵਤ ਨੇ ਕਿਹਾ ਕਿ ਇੱਕ ਵਾਰ ਸਾਡੇ ਪ੍ਰੋਗਰਾਮ ਵਿੱਚ ਅਸੀਂ ਸਾਰੇ ਉੱਥੇ ਆਲ ਇੰਡੀਆ ਵਰਕਰ ਸੀ ਅਤੇ ਉਹਨਾਂ ਪਿੰਗਲੇ ਨੇ ਆਪਣੇ ਸੱਤਰ ਸਾਲ ਪੂਰੇ ਕੀਤੇ ਸਨ, ਇਸ ਲਈ ਉਹਨਾਂ ਨੂੰ ਇੱਕ ਸ਼ਾਲ ਦਿੱਤਾ ਗਿਆ ਤੇ ਕੁਝ ਕਹਿਣ ਲਈ ਕਿਹਾ ਗਿਆ। ਉਹ ਖੜੇ ਹੋ ਗਏ ਅਤੇ ਕਿਹਾ ਕਿ ਤੁਸੀਂ ਸ਼ਾਇਦ ਸੋਚ ਰਹੇ ਹੋਵੋਗੇ ਕਿ ਤੁਸੀਂ ਮੈਨੂੰ ਸਨਮਾਨਿਤ ਕੀਤਾ, ਪਰ ਮੈਨੂੰ ਪਤਾ ਹੈ ਕਿ ਜਦ ਇਹ ਸ਼ਾਲ ਦਿੱਤਾ ਜਾਂਦਾ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਸ਼ਾਂਤੀ ਨਾਲ ਕੁਰਸੀ ਤੇ ਬੈਠੋ ਤੇ ਦੇਖੋ ਕਿ ਕੀ ਹੁੰਦਾ। ਆਰਐਸਐਸ ਮੁਖੀ ਨੇ ਕਿਹਾ ਕਿ ਮੈਂ ਕਦੇ ਨਹੀਂ ਕਿਹਾ ਕਿ ਮੈਂ ਸੇਵਾ ਮੁਕਤ ਹੋਵਾਂਗਾ ਜਾਂ ਕਿਸੇ ਹੋਰ ਨੂੰ ਸੇਵਾ ਮੁਕਤ ਹੋਣਾ ਚਾਹੀਦਾ। ਇਸ ਤੋਂ ਪਹਿਲਾਂ ਖਬਰਾਂ ਨਸ਼ਰ ਹੋ ਰਹੀਆਂ ਸਨ ਕਿ ਬੇਸ਼ੱਕ ਆਰਐਸਐਸ ਦੇ ਆਸ਼ੀਰਵਾਦ ਨਾਲ ਨਰਿੰਦਰ ਮੋਦੀ ਤੇ ਪ੍ਰਧਾਨ ਮੰਤਰੀ ਅਤੇ ਅਮਿਤ ਸ਼ਾਹ ਗ੍ਰਹਿ ਮੰਤਰੀ ਬਣੇ ਸਨ ਅਤੇ ਹੁਣ ਤੱਕ ਤੀਜੀ ਵਾਰ ਇਹ ਦੋ ਚਿਹਰੇ ਰਾਜ ਸੱਤਾ ਦੇ ਹੀਰੋ ਬਣ ਕੇ ਵਿਚਰ ਰਹੇ ਨੇ। ਅੱਜਕੱਲ ਇਹਨਾਂ ਦੀਆਂ ਨੀਤੀਆਂ ਤੋਂ ਨਾ ਖੁਸ਼ ਹੋਣ ਕਰਕੇ ਨਾਗਪੁਰ ਅਤੇ ਦਿੱਲੀ ਦੇ ਤਖਤ ਵਿਚਲੀਆਂ ਤਾਰਾਂ ਸਪਾਰਕ ਹੋ ਗਈਆਂ ਨੇ, ਜਿਸ ਤੇ ਕਿਸੇ ਵੇਲੇ ਵੀ ਵੱਡਾ ਧਮਾਕਾ ਹੋ ਸਕਦਾ, ਜਿਸ ਨਾਲ ਪੂਰੀ ਦੁਨੀਆ ਦੀ ਰਾਜਨੀਤੀ ਦੀਆਂ ਨਜ਼ਰਾਂ ਇੱਕ ਵਾਰ ਨਾਗਪੁਰ ਅਤੇ ਦਿੱਲੀ ਦੇ ਰਸਤੇ ਤੇ ਲੱਗੀਆਂ ਹੋਈਆਂ ਨੇ ਕਿ ਕੌਣ ਦਿੱਲੀ ਤੋਂ ਵਾਪਸ ਗੁਜਰਾਤ ਜਾਂਦਾ ਤੇ ਕਿਹੜਾ ਨਾਗਪੁਰ ਤੋਂ ਇਸ ਰਾਜ ਸੱਤਾ ਦੇ ਤਖਤ ਤੇ ਬੈਠਣ ਲਈ ਤਾਜ ਸਜਾ ਕੇ ਆਉਂਦਾ। ਇਹ ਵੀ ਖੁਲਾਸਾ ਹੋ ਰਿਹਾ ਕਿ ਜਿਵੇਂ ਮੋਹਨ ਭਗਵਤ ਪਹਿਲਾਂ ਹੀ ਬਿਆਨ ਦੇ ਚੁੱਕੇ ਨੇ ਕਿ ਇੱਥੇ ਚਿਹਰਿਆਂ ਦੀ ਰਾਜਨੀਤੀ ਨਹੀਂ ਜਾਂ ਕਿਸੇ ਖਾਸ ਸੂਬੇ ਦੀ ਰਾਜਨੀਤੀ ਨਹੀਂ, ਸੰਘੀ ਰਾਜਨੀਤੀ ਦੀ ਗੱਲ ਹੋਣੀ ਚਾਹੀਦੀ ਹੈ। ਪਰ ਪਿਛਲੇ ਕਈ ਸਾਲਾਂ ਤੋਂ ਭਾਰਤੀ ਰਾਜਨੀਤੀ ਵਿੱਚ ਦੋ ਗੁਜਰਾਤੀਆਂ ਦੀ ਜੋੜੀ ਹੀ ਹਰ ਪਾਸੇ ਹੀਰੋ ਹੈ, ਜਿਸ ਤੋਂ ਮੋਹਨ ਭਗਵਤ ਅਤੇ ਬੀਜੇਪੀ ਦੇ ਆਗੂ ਕੇਡਰ ਪੂਰੀ ਤਰ੍ਹਾਂ ਦੁਖੀ ਅਤੇ ਹੁਣ ਆਰਐਸਐਸ ਦੇ ਸੌ ਸਾਲਾ ਜਸ਼ਨ ਤੋਂ ਪਹਿਲਾਂ ਮੋਹਨ ਭਗਵਤ ਇਹਨਾਂ ਚਿਹਰਿਆਂ ਦੀ ਰਾਜਨੀਤੀ ਤੋਂ ਬੀਜੇਪੀ ਨੂੰ ਮੁਕਤ ਕਰਕੇ ਸੰਘੀ ਰਾਜਨੀਤੀ ਨੂੰ ਉੱਪਰ ਲਿਆਉਣ ਦੀ ਚਾਲ ਚੱਲ ਰਹੇ ਨੇ। ਇਸ ਵਿੱਚ ਬੀਜੇਪੀ ਦੇ ਵੱਡੇ ਆਗੂ ਅਤੇ ਆਰਐਸਐਸ ਦੇ ਭਰੋਸੇਮੰਦ ਨਿਤਿਨ ਗਡਕਰੀ ਅਤੇ ਸੰਜੇ ਜੋਸ਼ੀ ਪੂਰੀ ਤਰ੍ਹਾਂ ਮੋਹਨ ਭਗਵਤ ਦੇ ਨਾਲ ਸਾਥ ਦੇ ਰਹੇ ਨੇ। ਅਜਿਹਾ ਲੱਗਦਾ ਹੈ ਕਿ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਆਰਐਸਐਸ ਦੇ ਸੌ ਸਾਲ ਪੂਰੇ ਹੋਣ ਤੋਂ ਪਹਿਲਾਂ ਜੇਕਰ ਮੋਦੀ ਅਤੇ ਸ਼ਾਹ ਸਵੈ ਇੱਛਾ ਨਾਲ ਲਾਂਭੇ ਨਹੀਂ ਹੋਏ ਤਾਂ ਦੋਹਾਂ ਨੂੰ ਰਾਜ ਸੱਤਾ ਦੇ ਗਲਿਆਰਿਆਂ 'ਚੋਂ ਧੱਕਾ ਦਿੱਤਾ ਜਾ ਸਕਦਾ। ਦਿੱਲੀ ਅਤੇ ਨਾਗਪੁਰ ਵਿੱਚ ਖਿੱਚੋਤਾਣ ਹੈ, ਉਸ ਵਿੱਚ ਸੰਘ ਅਤੇ ਬੀਜੇਪੀ ਦਾ ਇੱਕ ਦੂਜੇ ਤੋਂ ਭਰੋਸਾ ਉੱਠ ਗਿਆ। ਕਿਹਾ ਜਾ ਰਿਹਾ ਕਿ ਸੰਘ ਦੇ ਵਰਕਰ ਇਹ ਚਾਹੁੰਦੇ ਨੇ ਕਿ ਪਾਰਟੀ ਅਤੇ ਰਾਜ ਸਾਡਾ ਹੋਣਾ ਚਾਹੀਦਾ, ਨਾ ਕਿ ਕਿਸੇ ਦੋ ਵਿਅਕਤੀਆਂ ਦੇ ਦੁਆਲੇ ਸਾਰਾ ਕੁਝ ਘੁੰਮਦਾ ਰਹੇ। ਸੰਘ ਦੀ ਇੱਛਾ ਹੈ ਕਿ ਕੈਮਰੇ ਦੀ ਰਾਜਨੀਤੀ ਛੱਡ ਕੇ ਅਸਲੀ ਏਜੰਡੇ ਦੀ ਰਾਜਨੀਤੀ ਨੂੰ ਅਮਲੀ ਰੂਪ ਦੇਣ ਲਈ ਸਾਰਾ ਕਾਰਜ ਭਾਗ ਸੰਘ ਨੂੰ ਆਪਣੇ ਹੱਥ ਵਿੱਚ ਲੈਣਾ ਪਵੇਗਾ। ਇਸ ਕਰਕੇ ਮੋਦੀ ਦੀ ਅੱਖ ਵਿੱਚ ਰੜਕਣ ਵਾਲੇ ਦੋ ਨੇਤਾ ਨਿਤਿਨ ਗਡਕਰੀ ਅਤੇ ਸੰਜੇ ਜੋਸ਼ੀ ਨੂੰ ਸੰਘ ਨੇ ਰਾਜ ਸੱਤਾ ਦੇ ਗਲਿਆਰਿਆਂ ਤੇ ਬੀਜੇਪੀ ਪਾਰਟੀ ਦੀ ਸਰਦਾਰੀ ਦੇਣ ਲਈ ਪੂਰੀ ਤਿਆਰੀ ਕਰ ਲਈ ਹੈ। ਮੀਡੀਆ ਰਿਪੋਰਟਾਂ ਅਨੁਸਾਰ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਚੌਵੀ ਤੱਕ ਸੰਘ ਨੇ ਚੁੱਪ ਕਰਕੇ ਸਮਾਂ ਲੰਘਾਇਆ, ਪਰ ਹੁਣ ਸਪਸ਼ਟ ਕਰ ਦਿੱਤਾ ਕਿ ਜਾਂ ਤਾਂ ਪਾਰਟੀ ਵਿੱਚ ਸੁਧਾਰ ਕਰੋ, ਨਹੀਂ ਤਾਂ ਸੰਘ ਆਪਣੀ ਕੋਈ ਦੂਸਰਾ ਰਾਹ ਚੁਣੇਗਾ। ਦੂਸਰਾ ਰਸਤਾ ਇਹੀ ਹੋ ਸਕਦਾ ਕਿ ਸੰਜੇ ਜੋਸ਼ੀ ਨੂੰ ਬੀਜੇਪੀ ਦਾ ਪ੍ਰਮੁੱਖ ਅਤੇ ਨਿਤਿਨ ਗਡਕਰੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਵਜੋਂ ਸਾਹਮਣੇ ਕੀਤਾ ਜਾ ਸਕੇ। ਬੇਸ਼ੱਕ ਇਹ ਇੰਨਾ ਸੌਖਾ ਨਹੀਂ, ਕਿਉਂਕਿ ਮੋਦੀ ਸ਼ਾਹ ਦੀ ਜੋੜੀ ਵੀ ਰਾਜਨੀਤੀ ਵਿੱਚ ਪੂਰੇ ਪੈਰ ਜਮਾ ਚੁੱਕੀ ਹੈ। ਉਹਨਾਂ ਨੇ ਆਪਣੇ ਰਾਜਨੀਤਿਕ ਧੜਾ ਕਾਇਮ ਕੀਤਾ ਹੋਇਆ, ਪਰ ਸੰਘ ਵੀ ਇੱਕ ਮਜ਼ਬੂਤ ਸੰਗਠਨ ਹੈ ਜਿਸ ਨੇ ਕਿਸੇ ਵੇਲੇ ਵਾਜਪਾਈ ਵਰਗੇ ਹਰਮਨ ਪਿਆਰੇ ਆਗੂ ਨੂੰ ਲਾਂਭੇ ਕਰਨ ਲੱਗਿਆ ਵੀ ਇੱਕ ਮਿੰਟ ਨਹੀਂ ਲਾਇਆ ਸੀ। ਬਾਕੀ ਕੀ ਹੋਣ ਵਾਲਾ, ਇਹ ਆਉਣ ਵਾਲਾ ਵਕਤ ਦੱਸੇਗਾ।